ਜ਼ਿਲ੍ਹਾ ਜਲੰਧਰ ਦਿਹਾਤੀ ਦੇ ਥਾਣਾ ਫਿਲੌਰ ਦੀ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਇੱਕ ਟਰੱਕ ਵਿੱਚੋਂ ਵੱਖ-ਵੱਖ ਮਾਰਕਾਂ ਦੀਆਂ 683 ਪੇਟੀਆਂ ਅੰਗਰੇਜ਼ੀ ਸ਼ਰਾਬ ਬਰਾਮਦ ਕਰਕੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਫਿਲੌਰ ਭਾਰਤ ਮਸੀਹ ਲੱਦੜ ਨੇ ਦੱਸਿਆ ਕਿ ਪੁਲਿਸ ਕਪਤਾਨ ਜਲੰਧਰ ਦਿਹਾਤੀ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਇੰਸਪੈਕਟਰ ਅਮਨ ਸੈਣੀ ਅਤੇ ਸੀਆਈਏ ਸਟਾਫ ਜਲੰਧਰ ਦਿਹਾਤੀ ਦੀ ਟੀਮ ਵੱਲੋਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਮੱਦੇਨਜ਼ਰ ਵਿਸ਼ੇਸ਼ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਸੀ। ਇਸ ਦੌਰਾਨ ਪੁਰਾਣਾ ਬੱਸ ਅੱਡਾ ਫਿਲੌਰ ਨੇੜੇ ਇੱਕ ਟਰੱਕ ਨੰਬਰ RJ 14 GJ 3562 ਨੂੰ ਚੈਕਿੰਗ ਲਈ ਰੋਕਿਆ ਗਿਆ। ਟਰੱਕ ਦੀ ਤਲਾਸ਼ੀ ਦੌਰਾਨ ਵੱਡੀ ਮਾਤਰਾ ਵਿੱਚ ਨਾਜਾਇਜ਼ ਸ਼ਰਾਬ ਬਰਾਮਦ ਹੋਈ। ਪੁਲਿਸ ਨੇ ਟਰੱਕ ਚਾਲਕ ਮਨੋਜ ਛਾਜੂ ਰਾਮ ਰਾਜਪੂਤ, ਪੁੱਤਰ ਛਾਜੂ ਰਾਮ, ਵਾਸੀ ਪਿੰਡ ਸੈਜਗੰਜ ਨਵੀਂ ਨਗਰੀ ਨੇੜੇ ਪੁਰਸ਼ਾਰਾਮ ਦਾ ਭੱਠਾ, ਥਾਣਾ ਸੈਜਗੰਜ, ਜ਼ਿਲ੍ਹਾ ਵਡੋਦਰਾ, ਗੁਜਰਾਤ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ। ਇਸ ਮਾਮਲੇ ਵਿੱਚ ਮੁਕੱਦਮਾ ਨੰਬਰ 44 ਮਿਤੀ 12/12/2025 ਧਾਰਾ 6141 ਐਕਸਾਈਜ਼ ਐਕਟ ਤਹਿਤ ਥਾਣਾ ਫਿਲੌਰ ਵਿਖੇ ਦਰਜ ਕੀਤਾ ਗਿਆ ਹੈ। ਮੁੱਢਲੀ ਪੁੱਛਗਿੱਛ ਦੌਰਾਨ ਸਾਹਮਣੇ ਆਇਆ ਹੈ ਕਿ ਇਹ ਸ਼ਰਾਬ ਫਿਲੌਰ ਸ਼ਹਿਰ ਅਤੇ ਆਲੇ ਦੁਆਲੇ ਦੇ ਪਿੰਡਾਂ ਵਿੱਚ ਸਪਲਾਈ ਕੀਤੀ ਜਾਣੀ ਸੀ। ਦੋਸ਼ੀ ਨੂੰ ਪੁਲਿਸ ਰਿਮਾਂਡ ਤੇ ਲੈ ਕੇ ਹੋਰ ਗਹਿਰੀ ਜਾਂਚ ਕੀਤੀ ਜਾ ਰਹੀ ਹੈ, ਤਾਂ ਜੋ ਇਸ ਨਾਜਾਇਜ਼ ਧੰਦੇ ਨਾਲ ਜੁੜੇ ਹੋਰ ਲੋਕਾਂ ਬਾਰੇ ਜਾਣਕਾਰੀ ਮਿਲ ਸਕੇ।
ਮਾਨਯੋਗ ਐਸਐਸਪੀ ਸਰਦਾਰ ਹਰਵਿੰਦਰ ਸਿੰਘ ਵਿਰਕ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮਾੜੇ ਅਨਸਰਾਂ ਖਿਲਾਫ਼ ਚਲਾਈ ਜਾ ਰਹੀ ਮੁਹਿੰਮ ਤਹਿਤ ਅਸੀਂ ਕਾਫੀ ਦਿਨਾਂ ਤੋਂ ਜਿਹੜਾ ਉਹ ਸਟਰੋਂਗ ਨਾਕਾਬੰਦੀ ਕਰ ਰਹੇ ਸੀਗੇ ਤੇ ਜਿਹੜੀ ਇਨਫੋਰਮੇਸ਼ਨ ਦੇ ਆਧਾਰ ਦੇ ਉੱਤੇ ਐਸਐਚਓ ਫਿਲੌਰ ਤੇ ਲਸਾੜਾ ਚੌਂਕੀ ਇੰਚਾਰਜ ਨੇ ਇੱਕ ਟਰੱਕ ਬਰਾਮਦ ਕੀਤਾ, ਜਿਹਦੇ ਵਿੱਚੋਂ 683 ਜਿਹੜੀਆਂ ਉਹ ਪੇਟੀਆਂ ਬਰਾਮਦ ਹੋਈਆਂ ਸ਼ਰਾਬ ਦੀਆਂ, ਜਿਹਦੇ ਤਹਿਤ ਜਿਹੜਾ ਮੁਕੱਦਮਾ ਨੰਬਰ 404 ਐਕਸਾਈਜ਼ ਐਕਟ ਦੇ ਤਹਿਤ ਜਿਹੜਾ ਦਰਜ ਰਜਿਸਟਰ ਕੀਤਾ ਗਿਆ। ਦੋਸ਼ੀ ਨੂੰ ਅੱਜ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕੀਤਾ ਜਾ ਰਿਹਾ ਵਾ। ਉਸ ਤੋਂ ਬਾਅਦ ਡੂੰਘਾਈ ਚ ਪੁੱਛਗਿੱਛ ਕੀਤੀ ਜਾਵੇਗੀ ਤੇ ਜੋ ਵੀ ਉਹਦੇ ਵਿੱਚ ਅੱਗੇ ਫਰਦਰ ਦੋਸ਼ੀ ਜਿਹੜੇ ਆ ਉਹ ਆਉਣਗੇ, ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਹੋਏਗੀ।
ਕਿਹੜੀ ਕੁਆਲਿਟੀ ਦੀ ਸ਼ਰਾਬ ਹੈ?
ਸ਼ਰਾਬ ਅਲੱਗ-ਅਲੱਗ ਬ੍ਰਾਂਡਸ ਦੀ ਸ਼ਰਾਬ ਆ, ਤਿੰਨ ਚਾਰ ਪੰਜ ਤਰ੍ਹਾਂ ਦੀ ਸ਼ਰਾਬ ਆ ਔਰ ਉਹਦੀ ਜਿਹੜੀ ਆ ਜਿੱਦਾਂ ਉਹ 'ਚ ਛੋਟੇ ਕੁਆਟਰ ਸਾਈਜ਼, ਹਾਫ ਸਾਈਜ਼ ਤੇ ਫੁੱਲ ਬੋਟਲ ਜਿਹੜੀਆਂ ਅਲੱਗ-ਅਲੱਗ ਜਿਹੜੀਆਂ ਹੈਗੀਆਂ।
ਸਰ, ਕਿਹੜੀ ਪਾਰਟੀ ਦੀ ਹੈ, ਕਿਸੇ ਕੈਂਡੀਡੇਟ ਦੀ ਹੈ, ਕੋਈ ਜਾਣ
ਉਹਦੇ ਬਾਰੇ ਵਿੱਚ ਅਸੀਂ ਰਿਮਾਂਡ ਲੈ ਕੇ ਹੁਣ ਪੁੱਛਗਿੱਛ ਕਰਾਂਗੇ, ਉਸ ਤੋਂ ਬਾਅਦ ਹੀ ਇਹ ਗੱਲ ਕਲੀਅਰ ਹੋ ਸਕੇਗੀ ਕਿ ਸ਼ਰਾਬ ਦਾ ਜਿਹੜਾ ਮਕਸਦ ਕੀ ਸੀਗਾ ਲੈ ਕੇ ਆਉਣ ਦਾ।
ਜਿੱਦਾਂ ਇਲੈਕਸ਼ਨ ਸਰ ਚੱਲ ਰਿਹਾ, ਕੱਲ ਇਲੈਕਸ਼ਨ ਹੈ, ਅੱਜ ਤੁਸੀਂ ਸ਼ਰਾਬ ਫੜੀ ਭਾਰੀ ਮਾਤਰਾ 'ਚ ਕਾਫੀ, ਕੀ ਕਹਿਣਾ ਚਾਹੁੰਦੇ ਜੀ?
ਬੇਸਿਕਲੀ ਤੇ ਗੱਲ ਇਹ ਹੈ ਕਿ ਇਹ ਜਿਹੜੀ ਹੈਗੀ ਆ, ਮਤਲਬ ਮੈਂ ਇਹ ਸੋਚਦਾ ਕਿ ਸਾਡੇ ਐਸਐਚਓ ਦੀ ਕਾਫੀ ਵਧੀਆ ਕਾਰਗੁਜ਼ਾਰੀ ਸੀ, ਜਿਹਦੇ ਕਰਕੇ ਇਹ ਆਪਾਂ ਮਤਲਬ ਸਫਲ ਹੋ ਸਕੇ ਚੀਜ਼ ਦੇ ਵਿੱਚ, ਕਿਉਂਕਿ ਜਿਹੜੀ ਆ ਨਿਰਪੱਖ ਜਿਹੜੀ ਆ ਚੋਣ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਕਰਾਉਣੀ ਸਾਡਾ ਮੇਨ ਮੋਟਿਵ ਆ ਤੇ ਉਹਦਾ ਅਸੀਂ ਜਿਹੜਾ ਉਹ ਪ੍ਰੋਪਰ ਜਿਹੜਾ ਉਹ ਕਰਾਵਾਂਗੇ ਹਰ ਹਾਲਤ ਵਿੱਚ।
ਸਰ, ਕਿੰਨੇ ਦਿਨ ਦਾ ਰਿਮਾਂਡ ਹੈ ਜੀ?
ਰਿਮਾਂਡ ਅੱਜ ਗੈਟ ਕਰਨ ਵਾਸਤੇ ਲੈ ਕੇ ਗਏ, ਪੇਸ਼ ਅਦਾਲਤ ਕਰਨ ਵਾਸਤੇ। ਉਸ ਤੋਂ ਬਾਅਦ ਜਿਹੜਾ ਰਿਮਾਂਡ ਮਿਲਦਾ, ਫਿਰ ਡੂੰਘਾਈ ਚ ਪੁੱਛਗਿੱਛ ਕਰਾਂਗੇ।